ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਜਿਹੜੀਆਂ ਨੇ, ਕੁਝ ਤਾਂ ਜਿਹੜੀਆਂ ਆਉਣਗੀਆਂ ਵੈਡਿੰਗ ਸਪੈਸ਼ਲ ਆਉਣਗੀਆਂ, ਕੁਝ ਸਿੰਪਲ ਸੋਬਰ ਡੇਲੀ ਵੀਅਰ ਵਾਲੀਆਂ ਆਉਣਗੀਆਂ। ਇਸ ਲਈ ਵੀਡੀਓ ਨੂੰ ਲਾਸਟ ਤੱਕ ਵੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿਹੜੀਆਂ ਕਲੈਕਸ਼ਨਾਂ ਮੈਂ ਕਿਹੜੇ ਡਿਜ਼ਾਈਨਾਂ, ਕਿਹੜੇ ਰੰਗਾਂ ਤੇ ਕਿਵੇਂ ਦੇ ਪੈਟਰਨ ਦੇ ਵਿੱਚ ਐਡ ਕੀਤੀਆਂ ਨੇ। ਸਾਰੀਆਂ ਕਲੈਕਸ਼ਨਾਂ 'ਚ ਜਿਹੜੀਆਂ ਕਾਫੀ ਕਲੈਕਸ਼ਨਾਂ ਨੇ ਜਿਹੜੀਆਂ ਵਿੰਟਰ ਨਾਲ ਰਿਲੇਟਡ ਨੇ, winterspecial ਕਲੈਕਸ਼ਨਾਂ ਨੇ, ਉਹ ਵੀ ਵੀਡੀਓ ਦੇ ਵਿੱਚ ਆਉਣਗੀਆਂ। ਸੋ ਵੀਡੀਓ 'ਚ ਬਣੇ ਆਹ ਜਿਹੜਾ ਸੂਟ ਹੈ, ਇਹ ਤੁਹਾਨੂੰ ਪਰ ਮੀਟਰ ਦੇ ਹਿਸਾਬ ਨਾਲ ਮਿਲ ਜਾਏਗਾ। ਇਹਦੀ ਜਿੰਨੇ ਵੀ ਮੀਟਰ ਬਾਈ ਕਰਨਾ ਚਾਹੁੰਦੇ ਹੋ, ਤੁਹਾਨੂੰ ਮਿਲ ਜਾਏਗਾ। ਜਿੰਨੇ ਵੀ ਤੁਹਾਡੀ ਮਤਲਬ ਰਿਕੁਆਇਰਮੈਂਟ ਹੈ, 1, 2, 3, 4, 5, ਜਿੰਨਾ ਵੀ ਤੁਸੀਂ ਚਾਹੁੰਦੇ ਹੋ, ਤੁਹਾਨੂੰ ਪਰ ਮੀਟਰ ਦੇ ਹਿਸਾਬ ਨਾਲ ਇਹ ਵਾਲਾ ਜਿਹੜਾ ਸੂਟ ਹੈ ਇਹ ਮਿਲ ਜਾਏਗਾ। ਬਾਕੀ ਇਹਦੀ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ, ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਜਿਹੜੇ ਨੇ ਕੁੱਲੂ ਪੱਟੀ ਦੇ ਸਪੈਸ਼ਲ ਸੂਟ ਆਏ ਨੇ, 900 ਰੁਪਇਆ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਆਲ ਓਵਰ 5 ਮੀਟਰ ਤੁਹਾਨੂੰ ਪਿਓਰ ਪਸ਼ਮੀਨਾ ਦਾ ਸੂਟ ਮਿਲੇਗਾ ਕੁੱਲੂ ਪੱਟੀ ਵੇਵ ਦੇ ਨਾਲ ਅਤੇ ਨਾਲ ਡਿਜ਼ਾਈਨਰ ਜਿਹੜਾ ਤੁਹਾਨੂੰ ਸ਼ੋਲ ਮਿਲੇਗਾ। ਜਿਹੜੇ ਕਲਰ ਨੇ ਉਹ ਸੇਮ ਐਜ਼ it ਆਉਣਗੇ। ਡਿਜ਼ਾਈਨ ਜਿਹੜਾ ਹੈ ਥੋੜ੍ਹਾ ਕਿਸੇ ਵੇਲੇ ਚੇਂਜ ਹੋ ਜਾਂਦਾ, ਜਿਵੇਂ ਦਾ ਉਸ ਵੇਲੇ ਅਵੇਲੇਬਿਲਟੀ ਹੋਏਗੀ, ਬਟ ਕੋਸ਼ਿਸ਼ ਹੈ ਕਿ ਜਿਹੜਾ ਤੁਸੀਂ ਔਡਰ ਕਰੋ ਉਹੀ ਡਿਜ਼ਾਈਨ ਵਿੱਚ ਫਰਕ ਆ ਸਕਦਾ, ਕਲਰ ਜਿਹੜਾ ਤੁਸੀਂ ਔਡਰ ਕਰੋਗੇ ਉਹੀ ਆਏਗਾ। ਅਤੇ ਮਲਟੀਪਲ ਪੀਸਿਸ ਵਿੱਚ ਅਵੇਲੇਬਲ ਨੇ। ਇਹਨਾਂ ਦੀ ਇਹ ਵੀ ਨਹੀਂ ਹੈ ਕਿਉਂਕਿ ਸੂਟ ਇਹ ਹੁਣ ਸਾਰੇ ਵਿੰਟਰ ਚੱਲਣੇ ਨੇ, ਬਹੁਤ ਟਰੈਂਡ ਵਾਲੇ ਸੂਟ ਨੇ ਸਾਰੇ। ਇਹ ਵੀ ਸੂਟ ਜਿਹੜੇ ਨੇ ਫੁੱਲ ਰਾਧਾ ਰਾਣੀ ਪ੍ਰਿੰਟ ਵਾਲੇ, ਪੋਜੀਸ਼ਨ ਵਰਕ ਜਿਹੜਾ ਪ੍ਰਿੰਟ ਹੁੰਦਾ ਉਹਨਾਂ ਨਾਲ ਨਾਲ ਬਹੁਤ ਹੀ ਪਿਆਰਾ ਵਰਕ ਹੋਇਆ ਹੈ। ਬਾਟਮ ਪਲੇਨ ਆਏਗਾ ਕਰੇਬ ਦਾ, 1330 ਰੁਪਏ ਦਾ ਰੇਟ ਹੈ। ਨਾਲ ਸਿੰਪਲ ਸੋਬਰ ਜਿਹਾ ਦੁਪੱਟਾ ਲੈ ਕੇ ਇਹਨੂੰ ਅਸੀਂ ਵੈਡਿੰਗ ਸਪੈਸ਼ਲ ਜਿਹੜੀ ਕਿ ਲੁੱਕ ਦੇ ਸਕਦੇ ਹਾਂ। ਰੰਗ ਇਹਦੇ ਵਿੱਚ 15-16 ਹੈਗੇ ਨੇ ਅਤੇ ਸਾਰੇ ਰੰਗ ਜਿਹੜੇ ਨੇ ਅਵੇਲੇਬਲ ਨੇ। ਤੁਸੀਂ ਇਹਨਾਂ ਸੂਟਾਂ ਬਾਰੇ ਵਿੱਚ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਦਿੱਤਾ ਅਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸਕਰੀਨਸ਼ੋਟ ਜ਼ਰੂਰ ਸੈਂਡ ਕਰ ਦੇਣਾ, ਤਾਂ ਹੀ ਪਤਾ ਚੱਲ ਪਾਏਗਾ ਕਿਹੜੀ ਕਲੈਕਸ਼ਨ ਦੇ ਬਾਰੇ ਵਿੱਚ ਗੱਲ ਕਰ ਰਹੇ ਹੋ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਬਨਾਰਸੀ ਬਰੋਕਟ ਦੇ ਨਾਲ, 1070 ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਰੰਗ ਸਾਰੀ ਤਰ੍ਹਾਂ ਦੇ ਹੈਗੇ ਨੇ, ਵਿਆਹਾਂ ਸ਼ਾਦੀਆਂ 'ਤੇ ਪਾਉਣ ਵਾਲੇ ਜਿਹੜੇ ਸਪੈਸ਼ਲ ਸੂਟ ਨੇ। ਇਹ ਵੀ ਪਸ਼ਮੀਨਾ ਦੀਆਂ ਕਲੈਕਸ਼ਨਾਂ ਨੇ, ਤਾਂ ਨਾ ਹੀ ਕੋਲਡ ਫੀਵਰ ਰੱਖਿਆ। ਪਸ਼ਮੀਨਾ ਦੀ ਖਾਨੀ ਫਿਰ ਵਿੰਟਰ ਵੀਅਰ ਕਲੈਕਸ਼ਨ ਆਉਣਗੀਆਂ, 900 ਰੁਪਏ ਰੇਟ ਹੈ, ਸ਼ਿਪਿੰਗ ਚਾਰਜਸ ਜਿਹੜੀ ਉਹ ਫ੍ਰੀ ਹੈ। ਡਿਜ਼ਾਈਨਰ ਨਾਲ ਤੁਹਾਨੂੰ ਸ਼ਾਲ ਆਏਗਾ, ਬਾਟਮ 'ਤੇ ਵੀ ਜਿਹੜਾ ਪਹੁੰਚਿਆ ਤੇ ਥੋੜ੍ਹਾ ਥੋੜ੍ਹਾ ਪ੍ਰਿੰਟ ਹੋਇਆ ਹੈ। ਅਤੇ ਸੂਟ ਬੜੇ ਸੋਹਣੇ ਨੇ, ਫੰਕਸ਼ਨਾਂ 'ਤੇ, ਛੋਟੇ ਮੋਟੇ ਫੰਕਸ਼ਨਾਂ 'ਤੇ ਵੀ ਅਸੀਂ ਇਹਨਾਂ ਸੂਟਾਂ ਨੂੰ ਜਿਹੜਾ ਹੈ ਕਿ ਵੀਅਰ ਕਰ ਸਕਦੇ ਹਾਂ। ਰੇਟ ਇਹਨਾਂ ਦਾ 900 ਰੁਪਏ ਹੈ, ਸ਼ਿਪਿੰਗ ਚਾਰਜਸ ਜਿਹੜੇ ਉਹ ਫ੍ਰੀ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਆਲ ਓਵਰ ਇੰਡੀਆ ਤੁਸੀਂ ਜਿੱਥੇ ਵੀ ਇਹਨਾਂ ਸੂਟਾਂ ਨੂੰ ਮੰਗਵਾਉਣਾ ਚਾਹੁੰਦੇ ਹੋ, ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਸ਼ਿਪਿੰਗ ਚਾਰਜਸ ਜਿਹੜੇ ਕੋਈ ਨਹੀਂ ਲੱਗਣਗੇ, ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਹੈ। ਸੂਟ ਸਾਰੇ ਜ਼ਿਆਦਾਤਰ ਵਿੰਟਰ ਵਾਲੇ ਨੇ, ਕੁਛ ਕਲੈਕਸ਼ਨਾਂ ਜਿਹੜੀਆਂ ਇੱਕ ਦੋ ਨੂੰ ਛੱਡ ਕੇ ਬਾਕੀ ਵਿੰਟਰ ਵਾਲੀਆਂ ਨੇ। ਜਿਹੜੀਆਂ ਦੂਜੀਆਂ ਕਲੈਕਸ਼ਨ ਇੱਕ ਦੋ ਹੈਗੀਆਂ ਨੇ, ਉਹ ਵਿਆਹਾਂ ਸ਼ਾਦੀਆਂ 'ਤੇ ਪਾਉਣ ਵਾਲੀਆਂ ਨੇ। ਅਤੇ ਸੂਟ ਸਾਰੇ ਹੀ ਅਵੇਲੇਬਲ ਨੇ, ਸੂਟ ਸਾਰੇ ਹੀ ਸੋਹਣੇ ਨੇ। ਇਹ ਜਿਹੜੇ 1330 ਰੁਪਿਆਂ ਦੇ ਵਿੱਚ, ਇਹਨਾਂ ਦੇ ਕੁਛ ਰੰਗ ਰਹਿ ਗਏ ਸੀ, ਇਸ ਲਈ ਮੈਂ ਇੱਥੇ ਐਡ ਕਰ ਦਿੱਤੇ ਨੇ। ਬਾਟਮ ਇਹਨਾਂ ਨਾਲ ਪਲੇਨ ਆਏਗਾ, 2.5 ਮੀਟਰ ਦਾ ਬਾਟਮ ਹੈ, 2.5 ਮੀਟਰ ਦੀ ਸ਼ਰਟ ਹੈ।
ਵੈਡਿੰਗ ਸਪੈਸ਼ਲ ਸੂਟ ਨੇ, ਤੁਸੀਂ ਦੁਪੱਟਾ ਸਿੰਪਲ ਸੋਬਰ ਲੈ ਕੇ ਬੜੀ ਪਿਆਰੀ ਲੁੱਕ ਜਿਹੜੀ ਕਿ ਦੇ ਸਕਦੇ ਹੋ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.